ਮਾਨਸਾ ਸ਼ਹਿਰ ਦਾ ਹਰ ਵਿਅਕਤੀ ਦੁਖੀ ਹੋ ਕੇ ਇੱਕ ਧਰਨੇ ਤੇ ਬੈਠਾ ਹੈ। ਕੋਈ ਉਹ ਪਾਰਟੀ ਦਾ ਧਰਨਾ ਨਹੀਂ, ਕੋਈ ਸੰਸਥਾ ਦਾ ਧਰਨਾ ਨਹੀਂ, ਉਹ ਧਰਨਾ ਆਪ ਲੋਕਾਂ ਦਾ ਧਰਨਾ ਹੈ, ਜਿਹੜੇ ਦੁਖੀ ਹੋ ਕੇ, ਜਿਨ੍ਹਾਂ ਦਾ ਸੀਵਰੇਜ ਦਾ ਬੁਰਾ ਹਾਲ ਹੈ, ਪੀਣ ਦੇ ਪਾਣੀ ਦਾ ਬੁਰਾ ਹਾਲ ਹੈ, ਉਹ ਡੰਪ ਜਿਹੜਾ ਇੱਥੇ ਸ਼ਹਿਰ ਦੇ ਵਿੱਚ ਹੈ, ਉਸ ਕਰਕੇ ਬਿਮਾਰੀਆਂ ਫੈਲਣ ਦਾ ਡਰ ਹੈ। ਉਸ ਨੂੰ ਦੁਖੀ ਹੁੰਦੇ ਹੋਏ ਅੱਜ ਉੱਥੇ ਬੱਸ ਅੱਡੇ ਦੇ ਸਾਹਮਣੇ ਲਗਾਤਾਰ 10 ਦਿਨ ਹੋ ਗਏ ਉਹਨਾਂ ਨੂੰ ਧਰਨਾ ਦਿੰਦਿਆਂ, ਪਰ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਕੋਈ ਵੀ ਪ੍ਰਸ਼ਾਸਨ ਦਾ ਬੰਦਾ, ਕੋਈ ਵੀ ਸਰਕਾਰ ਦਾ ਬੰਦਾ ਹਾਲੇ ਤੱਕ ਉਹਨਾਂ ਕੋਲੇ ਪਹੁੰਚ ਨਹੀਂ ਕੀਤੀ ਕਿ ਤੁਹਾਡੀ ਸਮੱਸਿਆ ਕੀ ਹੈ, ਅਸੀਂ ਤੁਹਾਡੀ ਸਮੱਸਿਆ ਸਮਝ ਕੇ ਹੱਲ ਕਰਾਂਗੇ। ਇਸ ਤੋਂ ਲੱਗਦਾ ਹੈ ਕਿ ਮਾਨਸਾ ਸ਼ਹਿਰ ਦੇ ਵਾਸਤੇ ਨਾ ਸਰਕਾਰ ਕੋਲੇ ਟਾਈਮ ਹੈ, ਨਾ ਜਿਹੜੇ ਕੋਈ ਇੱਥੇ ਪਹਿਲਾਂ ਲੰਬੇ ਸਮੇਂ ਤੋਂ ਸੇਵਾ ਕਰਦੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬਾ ਹਰਸਿਮਰਤ ਕੋਲੇ ਟਾਈਮ ਹੈ ਕਿ ਆ ਕੇ ਉਹਨਾਂ ਦਾ ਦਰਦ ਸਮਝ ਸਕੇ, ਉਹਨਾਂ ਦੀ ਲੋੜ ਸਮਝ ਕੇ ਉਸ ਨੂੰ ਹੱਲ ਕਰਾਉਣ ਦਾ ਯਤਨ ਕਰੇ। ਨਾ ਹੀ ਖੁੱਡੀਆਂ, ਜੋ ਕੈਬਨਿਟ ਮੰਤਰੀ ਹੈ, ਉਹਦੇ ਇੱਕ ਇਸ਼ਾਰੇ ਤੇ ਉਹ ਸਾਰੀ ਸਮੱਸਿਆ ਹੱਲ ਕਰਵਾ ਸਕਦਾ ਹੈ, ਪਰ ਉਹਨੂੰ ਕੋਈ ਦਿਲਚਸਪੀ ਨਹੀਂ। ਮੈਂ ਵਾਅਦਾ ਕੀਤਾ ਉੱਥੇ ਧਰਨਾ ਵਾਲਿਆਂ ਕੋਲੇ ਕਿ ਮੈਨੂੰ ਜੇ ਤੁਸੀਂ ਕਾਮਯਾਬ ਕਰ ਦਿੰਦੇ ਹੋ, ਪਹਿਲਾ ਕੰਮ ਤੁਹਾਡਾ ਇਹੀ ਕਰਾਂਗੇ ਕਿ ਜਿਹੜੀ ਇੱਥੇ ਸੀਵਰੇਜ ਦੀ ਸਮੱਸਿਆ ਹੈ, ਪਾਣੀ ਦੀ ਸਮੱਸਿਆ ਹੈ, ਉਹਨੂੰ ਹੱਲ ਕਰਕੇ ਤੁਹਾਡੀ ਜ਼ਿੰਦਗੀ ਬਿਹਤਰ ਬਣਾਵਾਂਗੇ। ਇਕੱਲਾ ਇਹੀ ਨਹੀਂ, ਇੱਥੇ ਲੋੜ ਹੈ ਕੁਝ ਚੰਗੇ ਅਦਾਰਿਆਂ ਦੀ। ਸਾਡੇ ਬੱਚੇ ਪੜ੍ਹ ਲਿਖ ਕੇ ਅੱਜ ਦਿਹਾੜੀਆਂ ਕਰਦੇ ਨੇ, ਵਿਹਲੇ ਘਰ ਬੈਠੇ ਨੇ। ਲੋੜ ਹੈ ਉਹਨਾਂ ਨੂੰ ਨੌਕਰੀ ਦੇਣ ਦੀ, ਲੋੜ ਹੈ ਉਹਨਾਂ ਨੂੰ ਕੰਮ ਕਰਾਉਣ ਦੀ, ਤਾਂ ਕਿ ਉਹਨਾਂ ਦੀ ਜਿਹੜੀ ਇੰਨੇ ਸਾਲ ਦੀ ਕਮਾਈ ਕੀਤੀ ਹੈ, ਪੜ੍ਹਾਈ ਕੀਤੀ ਹੈ, ਉਹ ਜ਼ਾਇਆ ਨਾ ਜਾ ਸਕੇ। ਹੋਰ ਬਹੁਤ ਇਹੋ ਜਿਹੇ ਮੁੱਦੇ ਨੇ। ਹਸਪਤਾਲ ਦੀ ਗੱਲ ਕੀਤੀ ਹੈ, ਯੂਨੀਵਰਸਿਟੀ ਦੀ ਗੱਲ ਕੀਤੀ ਗਈ ਹੈ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਪਹਿਲਾਂ ਵਾਂਗੂ ਕਦੇ ਵੀ ਜ਼ਿਲ੍ਹਾ ਮਾਨਸਾ ਮੇਰੇ ਕੰਨੀਓਂ ਕਦੇ ਵੀ ਅਣਗੌਲਾ ਨਹੀਂ ਕੀਤਾ ਜਾਊਗਾ। ਅੱਜ ਮੈਂ ਮਾਨਸਾ ਵਾਲਿਆਂ ਨਾਲ ਇਹ ਵਾਅਦਾ ਕਰ ਚੱਲਿਆ। ਦੇਖੋ, ਆਪਣੇ ਨਾਲ ਤਾਂ ਧੱਕਾ ਹੀ ਹੁੰਦਾ ਗਿਆ ਆ। ਮੇਰੇ ਤੋਂ ਪਹਿਲਾਂ ਬੜੇ ਸਤਿਕਾਰਯੋਗ ਸਾਹਿਬ ਬਲਕੌਰ ਸਿੰਘ ਨੇ ਆਪਦੇ ਦਿਲ ਦਾ ਦਰਦ ਤੁਹਾਡੇ ਸਾਹਮਣੇ ਰੱਖਿਆ। ਹਰ ਮਾਤਾ ਪਿਤਾ ਆਪਦੇ ਬੱਚਿਆਂ ਨੂੰ ਅੱਛੀ ਪਰਵਰਿਸ਼ ਕਰਾ ਕੇ ਚਾਹੁੰਦਾ ਹੈ ਕਿ ਆਪਦਾ, ਆਪਦੇ ਪਰਿਵਾਰ ਦਾ ਨਾਂ ਉੱਚਾ ਕਰੇ। ਤੇ ਸਾਡਾ ਛੋਟਾ ਭਰਾ ਸਿੱਧੂ ਮੂਸੇਵਾਲਾ, ਉਸ ਨੇ ਇੰਨੀ ਛੋਟੀ ਉਮਰ ਦੇ ਵਿੱਚ ਇੰਨੀ ਸ਼ੋਹਰਤ ਪਾ ਕੇ ਮਾਨਸੇ ਜ਼ਿਲ੍ਹੇ ਦਾ ਨਾਂ ਉੱਚਾ ਕੀਤਾ, ਪੰਜਾਬ ਦਾ ਨਾਂ ਉੱਚਾ ਕੀਤਾ, ਇਸ ਦੇਸ਼ ਦਾ ਨਾਂ ਉੱਚਾ ਕੀਤਾ। ਪਰ ਉਹਦੇ ਨਾਲ ਇਹ ਸਰਕਾਰ ਨੇ, ਚੰਦ ਬਦਮਾਸ਼ਾਂ ਨੇ, ਗੈਂਗਸਟਰਾਂ ਨੇ ਇੱਕ ਵੱਡੀ ਸਾਜ਼ਿਸ਼ ਦੇ ਤੌਰ ਤੇ ਕਿਸ ਤਰੀਕੇ ਨਾਲ ਉਹਨੂੰ ਮੌਤ ਦੇ ਘਾਟ ਉਤਾਰਿਆ। ਸ਼ਰਮਨਾਕ ਗੱਲ ਹੈ ਇਹ ਸਰਕਾਰ ਦੀ, ਜਿਨ੍ਹਾਂ ਨੇ ਖੁਦ ਸੁਪਰੀਮ ਕੋਰਟ 'ਚ ਮੰਨਿਆ ਕਿ ਸਾਡੇ ਤੋਂ ਗਲਤੀ ਹੋਈ ਹੈ, ਸਾਡੀ ਗਲਤੀ ਕਰਕੇ ਇੱਕ ਹੀਰਾ ਆਪਾਂ ਗਵਾਇਆ। ਸੋ ਮੈਂ ਭਰੋਸਾ ਦਵਾਉਣਾ, ਦੇਖੋ, ਆ ਮੈਂ ਹਮੇਸ਼ਾ ਆਪਣੇ ਕੋਲੇ ਰੱਖਦਾ ਕਿ ਸਿੱਧੂ ਮੂਸੇਵਾਲੇ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਤੇ ਮੈਂ ਬਾਰ-ਬਾਰ ਇੱਕੋ ਗੱਲ ਕਹਿਣਾ ਕਿ ਮੈਨੂੰ ਤੁਸੀਂ ਪਾਰਲੀਮੈਂਟ ਵਿੱਚ ਇੱਥੋਂ ਜਿਤਾ ਕੇ ਭੇਜੋ ਤੇ ਮੈਂ ਵਚਨਬੱਧ ਹਾਂ ਪਰਿਵਾਰ ਦੇ ਨਾਲ, ਮਾਨਸੇ ਦੇ ਨਾਲ, ਹਰ ਇੱਕ ਸਿੱਧੂ ਮੂਸੇਵਾਲੇ ਦੇ ਚਾਹਵਾਨ ਦੇ ਨਾਲ, ਇਸ ਪੰਜਾਬੀਆਂ, ਸਾਰੇ ਪੰਜਾਬੀਆਂ ਦੇ ਨਾਲ ਕਿ ਮੈਂ ਸਿੱਧੂ ਮੂਸੇਵਾਲੇ ਆਪਦੇ ਭਰਾ ਨੂੰ ਇਨਸਾਫ ਦਵਾ ਕੇ ਰਹੂੰਗਾ।
ਸਿੱਧੂ ਤੇਰੀ ਸੋਚ ਤੇ
ਪਹਿਰਾ ਦਿਆਂਗੇ। ਸੋ ਇਸ ਕਰਕੇ ਪਰ ਲੋੜ ਹੈ ਤੁਹਾਡੇ ਸਾਥ ਦੀ, ਲੋੜ ਹੈ ਤੁਹਾਨੂੰ ਮੇਰੇ ਤੇ ਵਿਸ਼ਵਾਸ ਕਰਨ ਦੀ। ਇੱਕ ਵਾਰ ਮੇਰੇ ਤੇ ਵਿਸ਼ਵਾਸ ਕਰ ਲਓ। ਦੇਖੋ, 15-15 ਸਾਲ ਤੁਸੀਂ ਇੱਕ ਵਿਅਕਤੀ ਨੂੰ, ਇੱਕ ਪਰਿਵਾਰ ਨੂੰ ਤੁਸੀਂ ਐਮਪੀ ਬਣਾ ਕੇ ਦਿੱਲੀ ਭੇਜਦੇ ਰਹੇ ਹੋ। ਹੁਣ ਤੁਸੀਂ ਉਸ ਚੀਜ਼ ਨੂੰ ਬਦਲ ਦਿਓ ਤੇ ਜਿਹੜੀ ਤੁਸੀਂ ਉਹ ਇੱਕ ਵੋਟ ਪਾਉਣੀ ਹੈ, ਉਸ ਦੇ ਨਾਲ ਤੁਸੀਂ ਉਹ ਵੀ ਬਦਲ ਕੇ ਆਪਦਾ ਆਪਣਾ ਐਮਪੀ ਬਣਾ ਕੇ ਇੱਥੋਂ ਦਿੱਲੀ ਭੇਜ ਸਕਦੇ ਹੋ, ਤਾਂ ਕਿ ਜਿਹੜੇ ਰਹਿੰਦੇ ਕੰਮ ਨੇ, ਜਿਹੜੇ ਇੱਥੇ ਦਾ